ਗੁਰੂ ਨਾਨਕ ਸਾਹਿਬ ਮਹਾਰਾਜ ਸੰਗਲਾ ਦੀਪ ਸ੍ਰੀਲੰਕਾ ਦੀ ਧਰਤੀ ਤੇ ਜਾ ਕੇ ਉਥੋਂ ਦੇ ਰਾਜੇ ਸ਼ਿਵਨਾਭ ਨੂੰ ਦਰਸ਼ਨ ਦਿੰਦੇ ਨੇ। ਕਾਰਨ ਪਤਾ ਕੀ ਸੀ? ਉਸ ਸ਼ਿਵਨਾਭ ਰਾਜੇ ਨੂੰ ਭਾਈ ਮਨਸੁਖ, ਜਿਹੜਾ ਲਾਹੌਰ ਸ਼ਹਿਰ ਦੁਕਾਨ ਕਰਨ ਵਾਲਾ ਸ਼ਾਹ, ਜਿਹਦੇ ਅੱਗੇ ਭਾਈ ਭਗੀਰਥ ਨੇ ਗੁਰੂ ਨਾਨਕ ਸਾਹਿਬ ਜੀ ਦੀ ਸਿਫਤ ਕੀਤੀ ਸੀ, ਉਹ ਮਨਸੁਖ ਧੰਨ ਗੁਰੂ ਨਾਨਕ ਸਾਹਿਬ ਜੀ ਦੇ ਚਰਨਾਂ ਵਿੱਚ ਆਇਆ ਦਰਸ਼ਨ ਕਰਨ। ਤੇ ਸਤਿਗੁਰੂ ਜੀ ਨੇ ਇੱਕੋ ਹੀ ਗੱਲ ਪੁੱਛੀ ਸੀ, ਨਾਮ ਦਾ ਹੀ ਮਨ ਸੁੱਖ ਹੈ ਕਿ ਮਨ ਦਾ ਸੁੱਖ ਵੀ ਕਦੇ ਮਿਲਿਆ? ਤੇ ਉਹ ਕਹਿੰਦਾ, ਸਤਿਗੁਰੂ ਜੀ ਅੱਜ ਮਿਲ ਗਿਆ ਤੁਹਾਡੇ ਚਰਨਾਂ ਵਿੱਚ ਆ ਕੇ। ਉਸੇ ਭਾਈ ਮਨਸੁਖ ਨੇ ਗੁਰਮਤ ਦਾ ਪ੍ਰਚਾਰ, ਸਿੱਖੀ ਦਾ ਪ੍ਰਚਾਰ ਸ੍ਰੀਲੰਕਾ ਸ਼ਿਵਨਾਭ ਰਾਜੇ ਦੇ ਕੋਲ ਜਾ ਕੇ ਕੀਤਾ। ਰਾਜੇ ਨੇ ਇਕਾਦਸ਼ੀ ਦਾ ਵਰਤ ਰੱਖਿਆ ਸੀ, ਪਰਜਾ ਨੂੰ ਹੁਕਮ ਕਰ ਦਿੱਤਾ ਵੀ ਅੱਜ ਕਿਸੇ ਨੇ ਚੁੱਲ੍ਹਾ ਨਹੀਂ ਬਾਲਣਾ। ਪਰ ਭਾਈ ਮਨਸੁਖ ਨੇ ਜਾ ਕੇ ਚੁੱਲ੍ਹਾ ਵੀ ਬਾਲਿਆ, ਲੰਗਰ ਵੀ ਲਾਇਆ ਤੇ ਐਲਾਨ ਕੀਤਾ ਵੀ ਗੁਰੂ ਨਾਨਕ ਦਾ ਲੰਗਰ ਲੱਗਿਆ ਤੇ ਜਿਹਨੇ ਆ ਕੇ ਪ੍ਰਸ਼ਾਦਾ ਛਕਣਾ ਛਕ ਸਕਦਾ। ਰਾਜੇ ਨੇ ਫੜ ਕੇ ਜੇਲ੍ਹ ਵਿੱਚ ਬੰਦ ਕਰ ਦਿੱਤਾ, ਸਜ਼ਾ ਦੇਣੀ ਚਾਹੀ। ਪਰ ਜਿਹੜਾ ਗੁਰੂ ਦਾ ਬਚਨ ਕਮਾਉਣ ਵਾਲਾ ਗੁਰੂ ਕਾ ਸਿੱਖ ਭਾਈ ਮਨਸੁਖ ਨਿਰਭੈਤਾ ਨਾਲ, ਨਿਡਰਤਾ ਨਾਲ ਕਹਿਣ ਲੱਗਾ, ਕਹਿੰਦਾ ਮੈਂ ਗੁਰੂ ਨਾਨਕ ਸਾਹਿਬ ਦਾ ਸਿੱਖ ਹਾਂ ਤੇ ਮੈਨੂੰ ਮੌਤ ਦਾ ਕੋਈ ਡਰ ਨਹੀਂ ਹੈ। ਹੁਣ ਦੇਖੋ, ਭਾਈ ਮਨਸੁਖ ਭਾਈ ਭਗੀਰਥ ਤੋਂ ਪ੍ਰਭਾਵਿਤ ਹੋਇਆ। ਜੋਤੀ ਜੋਤ ਜਗਾਇਨ ਦੀਵੇ ਤੇ ਜਿਉਂ ਦੀਵਾ ਬਲਿਆ। ਅੱਜ ਇਹ ਉਪਰਾਲੇ ਕਿਸ ਵਾਸਤੇ ਨੇ? ਵੀ ਸ਼ਾਇਦ ਗੁਰੂ ਗੁਰੂ ਨਾਨਕ ਸਾਹਿਬ ਦੀ ਉਸਤਤ ਸੁਣ ਕੇ, ਗੁਰੂ ਨਾਨਕ ਸਾਹਿਬ ਜੀ ਦੇ ਨੌ ਸੌ ਚੁਹੱਤਰ ਸ਼ਬਦ ਗੁਰੂ ਗ੍ਰੰਥ ਸਾਹਿਬ ਵਿੱਚ ਕੋਈ ਇੱਕ ਸ਼ਬਦ, ਇੱਕ ਬਚਨ ਸੁਣ ਕੇ ਕਿਤੇ ਸਾਡੀ ਜ਼ਿੰਦਗੀ ਬਦਲ ਜਾਵੇ, ਇਸ ਕਰਕੇ ਉਪਰਾਲੇ। ਤੇ ਭਾਈ ਮਨਸੁਖ ਨਿਰਭੈਤਾ ਨਾਲ ਕਹਿਣ ਲੱਗਾ, ਮੈਨੂੰ ਡਰ ਨਹੀਂ ਮੌਤ ਦਾ। ਤੇ ਸ਼ਿਵਨਾਭ ਰਾਜਾ ਕਹਿਣ ਲੱਗਾ, ਮੈਨੂੰ ਐਸੇ ਗੁਰੂ ਨਾਲ ਮਿਲਾ ਦੇ ਜਿਹਨੂੰ ਮਿਲ ਕੇ ਮੌਤ ਦਾ ਡਰ ਦੂਰ ਹੋ ਜਾਂਦਾ ਹੈ। ਤੇ ਭਾਈ ਮਨਸੁਖ ਕਹਿੰਦਾ, ਚੱਲ ਮੇਰੇ ਨਾਲ ਪੰਜਾਬ ਦੀ ਉਸ ਧਰਤੀ ਤੇ, ਤੈਨੂੰ ਮਿਲਾ ਦੇਣਾ। ਸ਼ਿਵਨਾਭ ਕਹਿੰਦਾ, ਰਾਜ ਭਾਗ ਛੱਡ ਕੇ ਕਿਵੇਂ ਜਾਵਾਂ, ਰਾਜਾ ਸੀ ਨਾ, ਇੱਥੇ ਨਹੀਂ ਆ ਸਕਦੇ ਸਤਿਗੁਰੂ ਜੀ। ਤੇ ਗੁਰੂ ਨਾਨਕ ਸਾਹਿਬ ਮਹਾਰਾਜ ਪਾਤਸ਼ਾਹ ਜੀ ਦੀ ਸਿਫਤ ਕਰਦਿਆਂ ਭਾਈ ਮਨਸੁਖ ਨੇ ਆਖਿਆ, ਆ ਸਕਦੇ ਨੇ ਜੇ ਸ਼ਰਧਾ ਭਾਵ ਨਾਲ ਰੋਜ਼ ਬਾਣੀ ਪੜ੍ਹ ਕੇ ਜਪਜੀ ਸਾਹਿਬ ਦਾ ਪਾਠ ਕਰਕੇ ਅਰਦਾਸ ਕਰੇਗਾ, ਗੁਰੂ ਨਾਨਕ ਸਾਹਿਬ ਤੈਨੂੰ ਦਰਸ਼ਨ ਦੇਣ ਵਾਸਤੇ ਇਹ ਸ੍ਰੀਲੰਕਾ ਆ ਜਾਣਗੇ। ਸਤਿਗੁਰੂ ਮਹਾਰਾਜ ਜੀ ਦੇ ਪਹੁੰਚਣ ਤੋਂ ਪਹਿਲਾਂ ਨਾ ਕਈ ਮਹੀਨੇ, ਕਈ ਸਾਲ ਉਹ ਉਡੀਕਦਾ ਰਿਹਾ ਰਾਜਾ। ਕਈ ਗਏ ਭੇਖ ਵਟਾ ਕੇ ਗੁਰੂ ਨਾਨਕ ਸਾਹਿਬ ਕਹਾਉਣ ਵਾਲੇ ਕਈ ਵੀ ਮੈਂ ਵੀ ਬਾਬਾ ਨਾਨਕ ਆ, ਮੈਂ ਵੀ ਗੁਰੂ ਨਾਨਕ ਆ, ਕਿਉਂਕਿ ਉਹਨੇ ਕਦੀ ਦਰਸ਼ਨ ਤਾਂ ਕੀਤੇ ਨਹੀਂ ਸਨ। ਤੇ ਜਿਹੜਾ ਵੀ ਜਾਂਦਾ ਪਰਖ ਕਰਨ ਵਾਸਤੇ ਰਾਜਾ ਸ਼ਿਵਨਾਭ ਹਰ ਇੱਕ ਨੂੰ ਇੱਕ ਬਗੀਚੇ, ਇੱਕ ਬਾਗ ਵਿੱਚ ਬਿਠਾਉਂਦਾ ਹੈ ਤੇ ਨੱਚਣ ਵਾਲੀਆਂ ਕੁੜੀਆਂ ਨੂੰ ਭੇਜ ਕੇ ਉਹਨਾਂ ਦੀ ਪਰਖ ਕਰਦਾ ਵੀ ਜੱਤ ਸੱਤ ਦਾ ਪੱਕਾ ਹੈ ਕਿ ਨਹੀਂ। ਤੇ ਜਦੋਂ ਸੱਚਮੁੱਚ ਗੁਰੂ ਨਾਨਕ ਸਾਹਿਬ ਪਹੁੰਚ ਗਏ, ਉਸ ਦਿਨ ਵੀ ਨੱਚਣ ਵਾਲੀਆਂ ਕੁੜੀਆਂ ਆਈਆਂ। ਗੁਰੂ ਨਾਨਕ ਸਾਹਿਬ ਮਹਾਰਾਜ ਚੌਂਕੜਾ ਲੱਗਾ, ਨੇਤਰ ਬੰਦ ਨੇ ਤੇ ਨਾਚ ਕਰਨ ਵਾਲੀਆਂ ਉਹ ਕੁੜੀਆਂ ਨੱਚਦੀਆਂ ਰਹੀਆਂ। ਤੇ ਸਤਿਗੁਰੂ ਗੁਰੂ ਨਾਨਕ ਸਾਹਿਬ ਮਹਾਰਾਜ ਪਾਤਸ਼ਾਹ ਜੀ ਨੇ ਨੇਤਰ ਖੋਲ ਕੇ ਇੱਕੋ ਹੀ ਬਚਨ ਆਖਿਆ, ਗਾਛੋ ਪੁੱਤਰੀ ਰਾਜ ਕੁਆਰ ਨਾਮ ਭਣੋ ਸੱਚ ਦੋਤ ਸਵਾਰ ਧੀਓ, ਮੇਰੀਓ ਪੁੱਤਰੀਓ ਰਾਜ ਕੁਮਾਰੀਓ, ਨੱਚਣਾ ਬੰਦ ਕਰੋ, ਤੁਸੀਂ ਨੱਚੋ ਨਾ ਮੇਰੇ ਸਾਹਮਣੇ, ਪਰਮਾਤਮਾ ਦੀ ਬੰਦਗੀ ਭਗਤੀ ਕਰੋ, ਅੰਮ੍ਰਿਤ ਵੇਲਾ ਸਾਂਭੋ ਤੇ ਆਪਣਾ ਜੀਵਨ ਸਫਲਾ ਕਰ ਲਓ, ਇਹ ਨਾਚ ਛੱਡ ਦਿਓ। ਅੱਜ ਲੋੜ ਹੈ ਸਾਨੂੰ ਕਹਿਣ ਦੀ ਇੱਕ ਬਚਨ। ਗੁਰੂ ਨਾਨਕ ਸਾਹਿਬ ਨੇ ਧੀਆਂ ਕਹਿ ਕੇ, ਪੁੱਤਰੀਆਂ ਬੇਟੀਆਂ ਕਹਿ ਕੇ ਸਨਮਾਨ ਕੀਤਾ। ਅੱਜ ਉਸ ਬਚਨ ਤੇ ਪਹਿਰਾ ਦੇਣ ਦੀ ਲੋੜ ਹੈ ਸਾਧ ਸੰਗਤ। ਅੱਜ ਸਾਡੀਆਂ ਧੀਆਂ, ਸਾਡੇ ਬੱਚੇ, ਮਾਫ ਕਰਿਓ, ਅੱਜ ਸਿੱਖ ਨਹੀਂ, ਅੱਜ ਨਚਾਰ ਬਣਦੇ ਜਾ ਰਹੇ ਨੇ। ਜਦੋਂ ਆਪਣੀਆਂ ਵੀਡੀਓ ਪਾ ਪਾ ਕੇ ਨਾ ਸੋਸ਼ਲ ਮੀਡੀਆ ਮੋਬਾਈਲਾਂ ਤੇ ਤੇ ਲੋਕਾਂ ਨੂੰ ਵਿਖਾਉਂਦੇ ਪਏ ਨੇ ਨਾ, ਸਾਧ ਸੰਗਤ ਮਾਫ ਕਰਿਓ, ਫਿਰ ਗੁਰੂ ਨਾਨਕ ਸਾਹਿਬ ਦੇ ਸਿੱਖ ਜਾਂ ਬੱਚੇ ਨਹੀਂ ਕਹਾ ਸਕਦੇ। ਅੱਜ ਝਾਤੀ ਮਾਰੀਏ ਆਪਣੇ ਘਰਾਂ ਦੇ ਵਿੱਚ, ਜਿੱਥੇ ਨਸ਼ਾ ਹੈ, ਜਿੱਥੇ ਵਿਕਾਰ ਨੇ, ਜਿੱਥੇ ਇਹ ਘਾਟਾਂ ਨੇ, ਉੱਥੇ ਇਹ ਵੀ ਬੜੀ ਵੱਡੀ ਘਾਟ ਹੈ ਜਿਹਨੂੰ ਦੂਰ ਕਰਨ ਦੀ ਲੋੜ ਹੈ। ਜੇ ਅਸੀਂ ਅੱਜ ਦੂਰ ਨਾ ਕੀਤੀ, ਮਾਫ ਕਰਿਓ, ਸਾਡੀ ਸਿੱਖ ਕੌਮ ਨਚਾਰ ਬਣ ਜਾਏਗੀ ਆਉਣ ਵਾਲੇ ਸਮੇਂ ਵਿੱਚ। ਕਿਸੇ ਨੇ ਨਹੀਂ ਕਹਿਣਾ ਵੀ ਇਹੀ ਨੇ ਜਿਹੜੇ ਸ਼ਸਤਰ ਹੱਥ ਵਿੱਚ ਫੜ ਕੇ ਤੇ ਦਸ ਦਸ ਦਾ ਲੱਖ ਦਾ ਮੁਕਾਬਲਾ ਕਰਦੇ ਨੇ। ਕਿਸੇ ਨੇ ਨਹੀਂ ਕਹਿਣਾ ਇਹ ਭਾਈ ਬਚਿੱਤਰ ਸਿੰਘ ਦੇ ਵਾਰਸ ਨੇ ਜਿਹੜੇ ਹਾਥੀਆਂ ਦੇ ਮੂੰਹ ਮੋੜਨ ਵਾਲੇ ਨੇ। ਗੁਰੂ ਰਹਿਮਤ ਕਰੇ, ਸਤਿਗੁਰੂ ਮਹਾਰਾਜ ਪਾਤਸ਼ਾਹ ਜੀ ਦੀ ਬਾਣੀ ਨੂੰ, ਵਿਚਾਰ ਨੂੰ ਸਮਝੀਏ, ਉਹਨਾਂ ਦੇ ਉਪਦੇਸ਼ ਨੂੰ ਕਮਾਈਏ ਆਪਣੀ ਜ਼ਿੰਦਗੀ ਦੇ ਵਿੱਚ, ਗੱਲ ਤਾਂ ਬਣਨੀ। ਸਾਧ ਸੰਗਤ, ਆਪ ਸਾਰੀਆਂ ਸੰਗਤਾਂ ਦਾ ਧੰਨਵਾਦ, ਕੋਟਨ ਕੋਟ ਸ਼ੁਕਰਾਨਾ ਗੁਰੂ ਗ੍ਰੰਥ ਸਾਹਿਬ ਮਹਾਰਾਜ ਪਾਤਸ਼ਾਹ ਜੀ ਦਾ।